ਭੈਰੋ ਮਹਿਲਾ ਤੀਜਾ। ਮਨਸਾ ਮਨਹਿ ਸਮਾਇ ਲੈ, ਗੁਰ ਸ਼ਬਦੀ ਵਿਚਾਰ। ਗੁਰ ਪੂਰੇ ਤੇ ਸੋਝੀ ਪਵੈ, ਫਿਰ ਮਰੈ ਨ ਵਾਰੋ ਵਾਰ। ਮਨ ਮੇਰੇ RAM ਨਾਮ ਆਧਾਰ। ਗੁਰ ਪ੍ਰਸਾਦ ਪਰਮ ਪਦ ਪਾਇਆ, ਸਭ ਇੱਛ ਪੁਜਾਵਣ ਹਾਰ। ਰਹਾਉ। ਸਭ ਮੈ ਏਕੋ ਰਵ ਰਹਿਆ, ਗੁਰ ਬਿਨ ਬੂਝ ਨਾ ਪਾਏ। ਗੁਰਮੁਖ ਪ੍ਰਗਟ ਹੋਆ ਮੇਰਾ ਹਰ ਪ੍ਰਭ, ਅਨਦਿਨ ਹਰ ਗੁਣ ਗਾਏ। ਸੁਖ ਦਾਤਾ ਹਰ ਏਕ ਹੈ, ਹੋਰ ਥੈ ਸੁਖ ਨਾ ਪਾਹੇ। ਸਤਿਗੁਰ ਜਿਨੀ ਨਾ ਸੇਵਿਆ ਦਾਤਾ, ਸੇ ਅੰਤ ਗਏ ਪਛੁਤਾਹੇ। ਸਤਿਗੁਰ ਸੇਵ ਸਦਾ ਸੁਖ ਪਾਇਆ, ਫਿਰ ਦੁਖ ਨਾ ਲਾਗੈ ਤਾਏ। ਨਾਨਕ ਹਰ ਭਗਤ ਪ੍ਰਾਪਤ ਹੋਈ, ਜੋਤੀ ਜੋਤ ਸਮਾਏ। ਭੈਰੋ ਮਹਿਲਾ ਤੀਜਾ। ਬਾਝ ਗੁਰੂ ਜਗਤ ਬਉਰਾਨਾ, ਭੂਲਾ ਚੋਟਾਂ ਖਾਈ। ਮਰ ਮਰ ਜੰਮੈ ਸਦਾ ਦੁਖ ਪਾਏ, ਦਰ ਕੀ ਖਬਰ ਨਾ ਪਾਈ। ਮੇਰੇ ਮਨ ਸਦਾ ਰਹੋ ਸਤਿਗੁਰ ਕੀ ਸ਼ਰਣਾ, ਹਿਰਦੈ ਹਰ ਨਾਮ ਮੀਠਾ ਸਦ ਲਾਗਾ, ਗੁਰ ਸ਼ਬਦੇ ਭਵਜਲ ਤਰਣਾ। ਰਹਾਉ। ਪੇਖ ਕਰੈ ਬਹੁਤ ਚਿਤ ਡੋਲੈ, ਅੰਤਰ ਕਾਮ ਕ੍ਰੋਧ ਅਹੰਕਾਰ। ਅੰਤਰ ਤਿਸ਼ਾ ਭੂਖ ਅਤ ਬਹੁਤੀ, ਭੌਂਕਤ ਫਿਰੈ ਦਰ ਬਾਰ। ਗੁਰ ਕੈ ਸ਼ਬਦ ਮਰੈ ਫਿਰ ਜੀਵੈ, ਤਿਨ ਕੋ ਮੁਕਤ ਦੁਆਰ। ਅੰਤਰ ਸ਼ਾਂਤ ਸਦਾ ਸੁਖ ਹੋਵੈ, ਹਰ ਰਾਖਿਆ ਉਰ ਧਾਰ। ਜਿਉ ਤਿਸ ਭਾਵੈ ਤਿਵੈ ਚਲਾਵੈ, ਕਰਣਾ ਕਿਛੂ ਨ ਜਾਈ। ਨਾਨਕ ਗੁਰਮੁਖ ਸ਼ਬਦ ਸਮਾਲੇ, RAM ਨਾਮ ਵਡਿਆਈ। ਭੈਰੋ ਮਹਿਲਾ ਤੀਜਾ। ਹਉਮੈ ਮਾਇਆ ਮੋਹ ਖੁਆਇਆ, ਦੁਖ ਖੱਟੇ ਦੁਖ ਖਾਏ। ਅੰਤਰ ਲੋਭ ਹਲਕ ਦੁਖ ਭਾਰੀ, ਬਿਨ ਬਿਬੇਕ ਫਰਮਾਏ। ਮਨਮੁਖ ਧ੍ਰਿਗ ਜੀਵਨ ਸੰਸਾਰ, RAM ਨਾਮ ਸੁਪਨੈ ਨਹੀਂ ਚੇਤਿਆ, ਹਰ ਸਿਉ ਕਦੇ ਨ ਲਾਗੈ ਪਿਆਰ। ਰਹਾਉ।
ਪਸ਼ੂਆ ਕਰਮ ਕਰੈ ਨਹੀਂ ਬੂਝੈ, ਕੂੜ ਕਮਾਵੈ ਕੂੜੋ ਹੋਏ। ਸਤਿਗੁਰ ਮਿਲੈ ਤਾਂ ਉਲਟੀ ਹੋਵੈ, ਖੋਜ ਲਹੈ ਜਨ ਕੋਏ। ਹਰ ਹਰ ਨਾਮ ਹਿਰਦੈ ਸਦ ਵਸਿਆ, ਪਾਇਆ ਗੁਣੀ ਨਿਧਾਨ। ਗੁਰ ਪ੍ਰਸਾਦੀ ਪੂਰਾ ਪਾਇਆ, ਚੂਕਾ ਮਨ ਅਭਿਮਾਨ। ਆਪੇ ਕਰਤਾ ਕਰੇ ਕਰਾਏ, ਆਪੇ ਮਾਰਗ ਪਾਏ। ਆਪੇ ਗੁਰਮੁਖ ਦੇ ਵਡਿਆਈ, ਨਾਨਕ ਨਾਮ ਸਮਾਏ। ਭੈਰੋ ਮਹਿਲਾ ਤੀਜਾ। ਮੇਰੀ ਪਟੀਆ ਲਿਖੋ, ਹਰ ਗੋਵਿੰਦ ਗੋਪਾਲਾ। ਦੂਜੈ ਭਾਏ ਫਾਥੇ ਜਮ ਜਾਲਾ, ਸਤਿਗੁਰ ਕਰੇ ਮੇਰੀ ਪ੍ਰਤਪਾਲਾ। ਹਰ ਸੁਖ ਦਾਤਾ ਮੇਰੇ ਨਾਲਾ। ਗੁਰ ਉਪਦੇਸ਼ ਪ੍ਰਹਿਲਾਦ ਹਰ ਉਚਰੈ, ਸ਼ਾਸਨਾ ਤੇ ਬਾਲਕ ਗਮ ਨ ਕਰੈ। ਰਹਾਉ। ਮਾਤਾ ਉਪਦੇਸ਼ੈ ਪ੍ਰਹਿਲਾਦ ਪਿਆਰੇ, ਪੁੱਤਰ RAM ਨਾਮ ਛੋਡੋ, ਜੀਉ ਲੇਹੁ ਉਬਾਰੇ। ਪ੍ਰਹਿਲਾਦ ਕਹੈ ਸੁਣੋ ਮੇਰੀ ਮਾਏ, RAM ਨਾਮ ਨਾ ਛੋਡਾਂ ਗੁਰ ਦੀਆ ਬੁਝਾਏ। ਸੰਡਾ ਮਰਕਾ ਸਭ ਜਾਏ ਪੁਕਾਰੇ, ਪ੍ਰਹਿਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ। ਦੁਸ਼ਟ ਸਭਾ ਮਹਿ ਮੰਤਰ ਪਕਾਇਆ, ਪ੍ਰਹਿਲਾਦ ਕਾ ਰਾਖਾ ਹੋਏ ਰਘੁਰਾਇਆ। ਹਾਥ ਖੜਗ ਕਰ ਧਾਇਆ ਅਤ ਅਹੰਕਾਰ, ਹਰ ਤੇਰਾ ਕਹਾ ਤੁਝ ਲੈ ਉਬਾਰ। ਖਿਨ ਮਹਿ ਭਇ ਆਨ ਰੂਪ ਨਿਕਸਿਆ ਥੰਮ ਉਪਾੜ, ਹਰਣਾਖਸ਼ ਨਖੀਂ ਬਿਦਾਰਿਆ ਪ੍ਰਹਿਲਾਦ ਲਿਆ ਉਬਾਰ। ਸੰਤ ਜਨਾਂ ਕੇ ਹਰ ਜੀਉ ਕਾਰਜ ਸਵਾਰੇ, ਪ੍ਰਹਿਲਾਦ ਜਨ ਕੇ ਇਕੀ ਕੁਲ ਉਧਾਰੇ। ਗੁਰ ਕੈ ਸ਼ਬਦ ਹਉਮੈ ਬਿਖ ਮਾਰੇ, ਨਾਨਕ RAM ਨਾਮ ਸੰਤ ਨਿਸਤਾਰੇ। ਭੈਰੋ ਮਹਿਲਾ ਤੀਜਾ। ਆਪੇ ਦੈਂਤ ਲਾਏ ਦਿੱਤੇ ਸੰਤ ਜਨਾਂ ਕੋ, ਆਪੇ ਰਾਖਾ ਸੋਈ। ਜੋ ਤੇਰੀ ਸਦਾ ਸ਼ਰਣਾਈ, ਤਿਨ ਮਨ ਦੁਖ ਨ ਹੋਈ। ਜੁਗ ਜੁਗ ਭਗਤਾਂ ਕੀ ਰਖਦਾ ਆਇਆ, ਦੈਂਤ ਪੁੱਤਰ ਪ੍ਰਹਿਲਾਦ ਗਾਇਤਰੀ। ਤਰਪਣ ਕਿਛੂ ਨਾ ਜਾਣੈ, ਸ਼ਬਦੇ ਮੇਲ ਮਿਲਾਇਆ। ਰਹਾਉ।
ਅਨਦਿਨ ਭਗਤ ਕਰੈ ਦਿਨ ਰਾਤੀ, ਦੁਬਿਧਾ ਸ਼ਬਦੇ ਖੋਈ। ਸਦਾ ਨਿਰਮਲ ਹੈ ਜੋ ਸਚ ਰਾਤੇ, ਸਚ ਵਸਿਆ ਮਨ ਸੋਈ। ਮੂਰਖ ਦੁਬਿਧਾ ਪੜੈ ਮੂਲ ਨਾ ਪਛਾਣੈ, ਬਿਰਥਾ ਜਨਮ ਗਵਾਇਆ। ਸੰਤ ਜਨਾ ਕੀ ਨਿੰਦਾ ਕਰੈ, ਦੁਸ਼ਟ ਦੈਂਤ ਚਿੜਾਇਆ। ਪ੍ਰਹਿਲਾਦ ਦੁਬਿਧਾ ਨਾ ਪੜੈ, ਹਰ ਨਾਮ ਨਾ ਛੋਡੈ, ਡਰੈ ਨਾ ਕਿਸੈ ਦਾ ਡਰਾਇਆ। ਸੰਤ ਜਨਾ ਕਾ ਹਰ ਜੀਉ ਰਾਖਾ, ਦੈਂਤੈ ਕਾਲ ਨੇੜਾ ਆਇਆ। ਆਪਣੀ ਪੈਜ ਆਪੇ ਰਾਖੈ, ਭਗਤਾਂ ਦੇ ਵਡਿਆਈ। ਨਾਨਕ ਹਰਣਾਖਸ਼ ਨਖੀਂ ਬਿਦਾਰਿਆ, ਅੰਧੈ ਦਰ ਕੀ ਖਬਰ ਨਾ ਪਾਈ। ਰਾਗ ਭੈਰੋ ਮਹਿਲਾ ਚੌਥਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜਨ ਸੰਤ ਕਰ ਕਿਰਪਾ ਪਗ ਲਾਇਣ, ਗੁਰ ਸ਼ਬਦੀ ਹਰ ਭਜ ਸੁਰਤ ਸਮਾਇਣ। ਮੇਰੇ ਮਨ ਹਰ ਭਜ ਨਾਮ ਨਰਾਇਣ। ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਭਵਜਲ ਹਰ ਨਾਮ ਤਰਾਇਣ। ਰਹਾਉ। ਸੰਗਤ ਸਾਧ ਮੇਲ ਹਰ ਗਾਇਣ, ਗੁਰਮਤਿ ਲੇ RAM ਰਸਾਇਣ। ਗੁਰ ਸਾਧੂ ਅੰਮ੍ਰਿਤ ਗਿਆਨ ਸਰ ਨਾਇਣ, ਸਭ ਕਿਲਵਿਖ ਪਾਪ ਗਏ ਗਵਾਇਣ। ਤੂੰ ਆਪੇ ਕਰਤਾ ਸ੍ਰਿਸ਼ਟ ਤਰਾਇਣ, ਜਨ ਨਾਨਕ ਮੇਲ ਤੇਰਾ ਦਾਸ ਦਸਾਇਣ। ਭੈਰੋ ਮਹਿਲਾ ਚੌਥਾ। ਬੋਲ ਹਰ ਨਾਮ ਸਫਲ ਸਾ ਘਰੀ, ਗੁਰ ਉਪਦੇਸ਼ ਸਭ ਦੁਖ ਪਰਹਰੀ। ਮੇਰੇ ਮਨ ਹਰ ਭਜ ਨਾਮ ਨਰਹਰੀ, ਕਰ ਕਿਰਪਾ ਮੇਲੋ ਗੁਰ ਪੂਰਾ, ਸਤ ਸੰਗਤ ਸੰਗ ਸਿੰਧ ਭਉ ਤਰੀ। ਰਹਾਉ। ਜਗ ਜੀਵਨ ਧਿਆਏ ਮਨ ਹਰ ਸਿਮਰੀ, ਕੋਟ ਕੁਟੰਤਰ ਤੇਰੇ ਪਾਪ ਪਰਹਰੀ। ਸਤ ਸੰਗਤ ਸਾਧ ਧੂਰ ਮੁਖ ਪਰੀ, ਇਸ਼ਨਾਨ ਕੀਓ 68 ਸੁਰਸਰੀ। ਹਮ ਮੂਰਖ ਕੋ ਹਰ ਕਿਰਪਾ ਕਰੀ, ਜਨ ਨਾਨਕ ਤਾਰਿਓ ਤਾਰਣ ਹਰੀ। ਭੈਰੋ ਮਹਿਲਾ ਚੌਥਾ।
ਸੁਕ੍ਰਿਤ ਕਰਣੀ ਸਾਰ ਜਪ ਮਾਲੀ, ਹਿਰਦੈ ਫੇਰ ਚੱਲੈ ਤੁਧ ਨਾਲੀ। ਹਰ ਹਰ ਨਾਮ ਜਪੋ ਬਨਵਾਲੀ। ਕਰ ਕਿਰਪਾ ਮੇਲੋ ਸਤ ਸੰਗਤ, ਟੂਟ ਗਈ ਮਾਇਆ ਜਮ ਜਾਲੀ। ਰਹਾਉ। ਗੁਰਮੁਖ ਸੇਵਾ ਘਾਲ ਜਿਨ ਘਾਲੀ, ਤਿਸ ਘੜੀਐ ਸ਼ਬਦ ਸੱਚੀ ਟਕਸਾਲੀ। ਹਰ ਅਗੰਮ ਅਗੋਚਰ ਗੁਰ ਅਗੰਮ ਦਿਖਾਲੀ। ਵਿੱਚ ਕਾਇਆ ਨਗਰ ਲੱਧਾ ਹਰ ਭਾਲੀ। ਹਮ ਬਾਰਿਕ ਹਰ ਪਿਤਾ ਪ੍ਰਤਪਾਲੀ। ਜਨ ਨਾਨਕ ਤਾਰੋ ਨਦਰ ਨਿਹਾਲੀ। ਪੈਰੋ ਮਹਿਲਾ ਚੌਥਾ। ਸਭ ਘਟ ਤੇਰੇ ਤੂੰ ਸਭਨਾ ਮਾਹੇ, ਤੁਝ ਤੇ ਬਾਹਰ ਕੋਈ ਨਾਹੀ। ਹਰ ਸੁਖ ਦਾਤਾ ਮੇਰੇ ਮਨ ਜਾਪ, ਹਉ ਤੁਧ ਸਾਲਾਹੀ, ਤੂੰ ਮੇਰਾ ਹਰ ਪ੍ਰਭ ਬਾਪ। ਰਹਾਉ। ਜਾਂ ਜਾਂ ਦੇਖਾਂ ਤਾਂ ਹਰ ਪ੍ਰਭ ਸੋਏ, ਸਭ ਤੇਰੇ ਵਸ ਦੂਜਾ ਅਵਰ ਨਾ ਕੋਏ। ਜਿਸ ਕੋ ਤੁਮ ਹਰ ਰਾਖਿਆ ਭਾਵੈ, ਤਿਸ ਕੈ ਨੇੜੇ ਕੋਇ ਨ ਜਾਵੈ। ਤੂੰ ਜਲ ਥਲ ਮਹੀਅਲ ਸਭ ਤੈ ਭਰਪੂਰ, ਜਨ ਨਾਨਕ ਹਰ ਜਪ ਹਾਜ਼ਰਾ ਹਜ਼ੂਰ। ਪੈਰੋ ਮਹਿਲਾ ਚੌਥਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੈ ਹਰ ਨਾਮ ਮੁਰਾਰ। ਮਸਤਕ ਭਾਗ ਹੋਵੈ ਜਿਸ ਲਿਖਿਆ, ਸੋ ਗੁਰਮਤਿ ਹਿਰਦੈ ਹਰ ਨਾਮ ਸਮਾਰ। ਮਧੁਸੂਦਨ ਜਪੀਐ ਉਰ ਧਾਰ। ਦੇਹੀ ਨਗਰ ਤਸਕਰ ਪੰਚ ਧਾਤੂ, ਗੁਰ ਸ਼ਬਦੀ ਹਰ ਕਾਢੇ ਮਾਰ। ਰਹਾਉ। ਜਿਨ ਕਾ ਹਰ ਸੇਤੀ ਮਨ ਮਾਨਿਆ, ਤਿਨ ਕਾਰਜ ਹਰ ਆਪ ਸਵਾਰ। ਤਿਨ ਚੂਕੀ ਮੁਹਤਾਜੀ ਲੋਕਨ ਕੀ, ਹਰ ਅੰਗੀਕਾਰ ਕੀਆ ਕਰਤਾਰ। ਮਤਾ ਮਸੂਰਤ ਤਾਂ ਕਿਛ ਕੀਜੈ, ਜੇ ਕਿਛ ਹੋਵੈ ਹਰ ਬਾਰ। ਜੋ ਕਿਛ ਕਰੇ ਸੋਈ ਫਲ ਹੋਸੀ, ਹਰ ਧਿਆਵੋ ਅਨੰਦਿਨ ਨਾਮ ਮੁਰਾਰ। ਹਰ ਜੋ ਕਿਛ ਕਰੇ ਸੋ ਆਪੇ ਆਪੇ, ਉਹ ਪੂਛ ਨਾ ਕਿਸੈ ਕਰੇ ਵਿਚਾਰ। ਨਾਨਕ ਸੋ ਪ੍ਰਭ ਸਦਾ ਧਿਆਈਐ, ਜਿਨ ਮੇਲਿਆ ਸਤਿਗੁਰ ਕਿਰਪਾ ਧਾਰ। ਪੈਰੋ ਮਹਿਲਾ ਚੌਥਾ।
ਤੇ ਸਾਧੂ ਹਰ ਮੇਲੋ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੀ। ਤਿਨ ਕਾ ਦਰਸ਼ ਦੇਖ ਮਨ ਬਿਗਸੈ, ਖਿਨ ਖਿਨ ਤਿਨ ਕੋ ਹਉ ਬਲਿਹਾਰੀ। ਹਰ ਹਿਰਦੈ ਜਪ ਨਾਮ ਮੁਰਾਰੀ। ਕਿਰਪਾ ਕਿਰਪਾ ਕਰ ਜਗਤ ਪਿਤ ਸੁਆਮੀ, ਹਮ ਦਾਸਨ ਦਾਸ ਕੀਜੈ ਪਨਿਹਾਰੀ। ਰਹਾਉ। ਤਿਨ ਮਤ ਊਤਮ ਤਿਨ ਪਤ ਊਤਮ, ਜਿਨ ਹਿਰਦੈ ਵਸਿਆ ਬਨਵਾਰੀ। ਤਿਨ ਕੀ ਸੇਵਾ ਲਾਏ ਹਰ ਸੁਆਮੀ, ਤਿਨ ਸਿਮਰਤ ਗਤ ਹੋਏ ਹਮਾਰੀ। ਜਿਨ ਐਸਾ ਸਤਿਗੁਰ ਸਾਧ ਨਾ ਪਾਇਆ, ਤੇ ਹਰ ਦਰਗਾਹ ਕਾਢੇ ਮਾਰੀ। ਤੇ ਨਰ ਨਿੰਦਕ ਸ਼ੋਭ ਨਾ ਪਾਵੈ, ਤਿਨ ਨੱਕ ਕਾਟੇ ਸਿਰਜਣਹਾਰੀ। ਹਰ ਆਪ ਬੁਲਾਵੈ ਆਪੇ ਬੋਲੇ, ਹਰ ਆਪ ਨਿਰੰਜਨ ਨਿਰੰਕਾਰ ਨਿਰਾਹਾਰੀ। ਹਰ ਜਿਸ ਤੂੰ ਮੇਲੈ ਸੋ ਤੁਧ ਮਿਲਸੀ, ਜਨ ਨਾਨਕ ਕਿਆ ਇਹ ਜੰਤ ਵਿਚਾਰੀ। ਭੈਰੋ ਮਹਲਾ ਚੌਥਾ। ਸਤ ਸੰਗਤ ਸਾਈ ਹਰ ਤੇਰੀ, ਜਿਤ ਹਰ ਕੀਰਤ ਹਰ ਸੁਨਣੇ। ਜਿਨ ਹਰ ਨਾਮ ਸੁਣਿਆ ਮਨ ਭੀਨਾ, ਤਿਨ ਹਮ ਸੇਵੈ ਨਿਤ ਚਰਣੇ। ਜਗ ਜੀਵਨ ਹਰ ਧਿਆਏ ਤਰਣੇ, ਅਨੇਕ ਅਸੰਖ ਨਾਮ ਹਰ ਤੇਰੇ, ਨਾ ਜਾਹੀ ਜਿਹਵਾ ਇਤ ਗਨਣੇ। ਰਹਾਉ। ਗੁਰ ਸਿੱਖ ਹਰ ਬੋਲੋ ਹਰ ਗਾਵੋ, ਲੇ ਗੁਰਮਤਿ ਹਰ ਜਪਣੇ। ਜੋ ਉਪਦੇਸ਼ ਸੁਣੇ ਗੁਰ ਕੇਰਾ, ਸੋ ਜਨ ਪਾਵੈ ਹਰ ਸੁਖ ਖਣੇ। ਧੰਨ ਸੋ ਵੰਸ਼ ਧੰਨ ਸੋ ਪਿਤਾ, ਧੰਨ ਸੋ ਮਾਤਾ ਜਿਨ ਜਨ ਜਣੇ। ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਾਹ ਹਰ ਜਨ ਬਣੇ। ਹਰ ਹਰ ਅਗੰਮ ਨਾਮ ਹਰ ਤੇਰੇ, ਵਿੱਚ ਭਗਤਾਂ ਹਰ ਧਰਣੇ। ਨਾਨਕ ਜਨ ਪਾਇਆ ਮਤ ਗੁਰਮਤਿ, ਜਪ ਹਰ ਹਰ ਪਾਰ ਪਵਣੇ। ਭੈਰੋ ਮਹਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਵਿੰਦ ਜਨਮਾਸੀ।
ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਾਰਾਇਣ। ਰਹਾਉ। ਕਰ ਪੰਜੀਰ ਖਵਾਇਓ ਚੋਰ, ਉਹ ਜਨਮ ਨਾ ਮਰੈ ਰੇ ਸਾਕਤ ਠੋਰ। ਸਗਲ ਅਪਰਾਧ ਦੇਹ ਲੋ ਰੋਨੀ, ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ। ਜਨਮ ਨਾ ਮਰੈ ਨਾ ਆਵੈ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਪੈਰੋ ਮਹਲਾ ਪੰਜਵਾਂ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਰਹਾਉ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।